ਖੜੇ ਹੋ ਗਏ।
akalidal ਤੇ ਪਿਛਲੇ 6 ਮਹੀਨਿਆਂ ਤੋਂ ਹਮਲੇ ਹੋ ਰਹੇ। akalidal ਨੂੰ ਖਤਮ ਕਰ ਦੇ ਤੇ ਬਾਦਲ ਸਾਹਿਬ ਦਾ ਨਾਂ ਨੂੰ ਖਤਮ ਕਰ ਦੇ ਕਿ ਨਾ ਹੀ ਨਾ ਰਹੇ।
ਐ ਜੇ ਸ਼ਾਂਤ ਚਾਚਾ, ਪਰ ਅਸੀਂ ਤਾਂ ਸਿਰ ਝੁਕਾ ਕੇ ਸਾਰਾ ਕੁਝ ਹੀ ਝੋਲੀ 'ਚ ਪਾ ਲਿਆ। ਕਿਉਂ ਪਾਇਆ? ਕਿਉਂਕਿ ਐਜ਼ akalidal ਪ੍ਰਧਾਨ ਤਾਂ ਮੇਰਾ ਫਰਜ਼ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਅਕਾਲ ਤਖਤ ਸਾਹਿਬ ਦੀ ਜਿਹੜੀ ਤਖਤ ਦੀ ਪੋਜੀਸ਼ਨ ਨੂੰ ਬਹਾਲ ਰੱਖਣਾ। ਉੱਥੇ ਤਾਂ ਝੂਠ ਬੋਲਣ ਵਾਲੇ ਕਿਹੋ ਜਿਹੇ ਖੜੇ ਹੋ ਗਏ।
ਰਾਹੀਂ akalidal ਤੇ ਪਿਛਲੇ 6 ਮਹੀਨਿਆਂ ਤੋਂ ਹਮਲੇ ਹੋ ਰਹੇ। akalidal ਨੂੰ ਖਤਮ ਕਰ ਦੇ ਤੇ ਬਾਦਲ ਸਾਹਿਬ ਦਾ ਨਾਂ ਨੂੰ ਖਤਮ ਕਰ ਦੇ
ਕਿ ਨਾ ਹੀ ਨਾ ਰਹੇ। ਐ ਜੇ ਸ਼ਾਂਤ ਚਾਚਾ, ਪਰ ਅਸੀਂ ਤਾਂ ਸਿਰ ਝੁਕਾ ਕੇ ਸਾਰਾ ਕੁਝ ਹੀ ਝੋਲੀ 'ਚ ਪਾ ਲਿਆ। ਕਿਉਂ ਪਾਇਆ? ਕਿਉਂਕਿ ਐਜ਼ akalidal ਪ੍ਰਧਾਨ ਤਾਂ ਮੇਰਾ ਫਰਜ਼ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਅਕਾਲ ਤਖਤ ਸਾਹਿਬ ਦੀ ਜਿਹੜੀ ਤਖਤ ਦੀ ਪੋਜੀਸ਼ਨ ਨੂੰ ਬਹਾਲ ਰੱਖਣਾ। ਉੱਥੇ ਤਾਂ ਝੂਠ ਬੋਲਣ ਵਾਲੇ ਕਿਹੋ ਜਿਹੇ ਖੜੇ ਹੋ ਗਏ। ਮੈਨੂੰ ਤਾਂ ਕਈ ਚੀਜ਼ਾਂ ਬਾਰੇ ਮੇਰੇ ਤੇ ਲਿਖਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਪਰ ਕਿਉਂਕਿ ਮੈਂ ਪ੍ਰਧਾਨ ਸੀ, ਮੈਂ ਤਾਂ ਜੋ ਸਪਸ਼ਟੀਕਰਨ ਦਿੱਤਾ ਜਦੋਂ ਮੈਨੂੰ ਮਿਲਿਆ, ਮੈਂ ਕਿਹਾ ਜੀ ਸਿੰਘ ਸਾਹਿਬ ਜੀ ਨੂੰ ਮੈਂ ਪਹਿਲੇ ਲਿਖਿਆ ਸੀ, ਪਹਿਲੇ ਸਪਸ਼ਟੀਕਰਨ ਸੀ ਦਿੱਤਾ ਤੇ ਅਖੀਰ ਤੱਕ ਮੈਂ ਕਿਹਾ ਜੀ 10 ਸਾਲ ਸ਼੍ਰੋਮਣੀ akalidal ਦੇ ਸਮੇਂ 'ਚ
ਰਾਹੀਂ akalidal ਤੇ ਪਿਛਲੇ 6 ਮਹੀਨਿਆਂ ਤੋਂ ਹਮਲੇ ਹੋ ਰਹੇ। akalidal ਨੂੰ ਖਤਮ ਕਰ ਦੇ ਤੇ ਬਾਦਲ ਸਾਹਿਬ ਦਾ ਨਾਂ ਨੂੰ ਖਤਮ ਕਰ ਦੇ
ਕਿ ਨਾ ਹੀ ਨਾ ਰਹੇ। ਐ ਜੇ ਸ਼ਾਂਤ ਚਾਚਾ, ਪਰ ਅਸੀਂ ਤਾਂ ਸਿਰ ਝੁਕਾ ਕੇ ਸਾਰਾ ਕੁਝ ਹੀ ਝੋਲੀ 'ਚ ਪਾ ਲਿਆ। ਕਿਉਂ ਪਾਇਆ? ਕਿਉਂਕਿ ਐਜ਼ akalidal ਪ੍ਰਧਾਨ ਤਾਂ ਮੇਰਾ ਫਰਜ਼ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਅਕਾਲ ਤਖਤ ਸਾਹਿਬ ਦੀ ਜਿਹੜੀ ਤਖਤ ਦੀ ਪੋਜੀਸ਼ਨ ਨੂੰ ਬਹਾਲ ਰੱਖਣਾ। ਉੱਥੇ ਤਾਂ ਝੂਠ ਬੋਲਣ ਵਾਲੇ ਕਿਹੋ ਜਿਹੇ ਖੜੇ ਹੋ ਗਏ।
ਮੈਨੂੰ ਤਾਂ ਕਈ ਚੀਜ਼ਾਂ ਬਾਰੇ ਮੇਰੇ ਤੇ ਲਿਖਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਪਰ ਕਿਉਂਕਿ ਮੈਂ ਪ੍ਰਧਾਨ ਸੀ, ਮੈਂ ਤਾਂ ਜੋ ਸਪਸ਼ਟੀਕਰਨ ਦਿੱਤਾ ਜਦੋਂ ਮੈਨੂੰ ਮਿਲਿਆ, ਮੈਂ ਕਿਹਾ ਜੀ ਸਿੰਘ ਸਾਹਿਬ ਜੀ ਨੂੰ ਮੈਂ ਪਹਿਲੇ ਲਿਖਿਆ ਸੀ, ਪਹਿਲੇ ਸਪਸ਼ਟੀਕਰਨ ਸੀ ਦਿੱਤਾ ਤੇ ਅਖੀਰ ਤੱਕ ਮੈਂ ਕਿਹਾ ਜੀ 10 ਸਾਲ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ
ਰਾਹੀਂ akalidal ਦੇ ਪਿਛਲੇ 6 ਮਹੀਨਿਆਂ ਤੋਂ ਹਮਲੇ ਹੋਏ, akalidal ਨੂੰ ਖਤਮ ਕਰ ਦੇ ਤੇ ਬਾਦਲ ਸਾਹਿਬ ਦਾ ਨਾਂ ਨੂੰ ਖਤਮ ਕਰ ਦੇ
ਕਿ ਨਾ ਹੀ ਨਾ ਰਹੇ। ਐ ਜੇ ਸ਼ਾਂਤ ਸਾਚਾ, ਪਰ ਅਸੀਂ ਤਾਂ ਸਿਰ ਝੁਕਾ ਕੇ ਸਾਰਾ ਕੁਝ ਹੀ ਝੋਲੀ 'ਚ ਪਾ ਲਿਆ। ਕਿਉਂ ਪਾਇਆ? ਕਿਉਂਕਿ ਐਜ਼ akalidal ਪ੍ਰਧਾਨ ਦਾ ਮੇਰਾ ਫਰਜ਼ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਅਕਾਲ ਤਖਤ ਸਾਹਿਬ ਦੀ ਜਿਹੜੀ ਤਖਤ ਦੀ ਪੋਜੀਸ਼ਨ ਨੂੰ ਬਹਾਲ ਰੱਖਣਾ। ਉੱਥੇ ਤਾਂ ਝੂਠ ਬੋਲਣ ਵਾਲੇ ਕਿਹੋ ਜਿਹੇ ਖੜੇ ਹੋ ਗਏ। ਮੈਨੂੰ ਤਾਂ ਕਈ ਚੀਜ਼ਾਂ ਬਾਰੇ ਮੇਰੇ ਤੇ ਲਿਖਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਪਰ ਕਿਉਂਕਿ ਮੈਂ ਪ੍ਰਧਾਨ ਸੀ, ਮੈਂ ਤਾਂ ਜੋ ਸਪਸ਼ਟੀਕਰਨ ਦਿੱਤਾ ਜਦੋਂ ਮੈਨੂੰ ਮਿਲਿਆ, ਮੈਂ ਕਿਹਾ ਜੀ ਸਿੰਘ ਸਾਹਿਬ ਜੀ ਨੂੰ ਮੈਂ ਪਹਿਲੇ ਲਿਖਿਆ ਸੀ, ਪਹਿਲੇ ਸਪਸ਼ਟੀਕਰਨ ਸੀ ਦਿੱਤਾ ਤੇ ਅਖੀਰ ਤੱਕ ਮੈਂ ਕਿਹਾ ਜੀ 10 ਸਾਲ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ
ਰਾਹੀਂ akalidal ਦੇ ਪਿਛਲੇ 6 ਮਹੀਨਿਆਂ ਤੋਂ ਹਮਲੇ ਹੋਏ, akalidal ਨੂੰ ਖਤਮ ਕਰ ਦੇ ਤੇ ਬਾਦਲ ਸਾਹਿਬ ਦਾ ਨਾਂ ਨੂੰ ਖਤਮ ਕਰ ਦੇ
ਕਿ ਨਾ ਹੀ ਨਾ ਰਹੇ। ਐ ਜੇ ਸ਼ਾਂਤ ਸਾਚਾ, ਪਰ ਅਸੀਂ ਤਾਂ ਸਿਰ ਝੁਕਾ ਕੇ ਸਾਰਾ ਕੁਝ ਹੀ ਝੋਲੀ 'ਚ ਪਾ ਲਿਆ। ਕਿਉਂ ਪਾਇਆ? ਕਿਉਂਕਿ ਐਜ਼ akalidal ਪ੍ਰਧਾਨ ਦਾ ਮੇਰਾ ਫਰਜ਼ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਅਕਾਲ ਤਖਤ ਸਾਹਿਬ ਦੀ ਜਿਹੜੀ ਤਖਤ ਦੀ ਪੋਜੀਸ਼ਨ ਨੂੰ ਬਹਾਲ ਰੱਖਣਾ। ਉੱਥੇ ਤਾਂ ਝੂਠ ਬੋਲਣ ਵਾਲੇ ਕਿਹੋ ਜਿਹੇ ਖੜੇ ਹੋ ਗਏ। ਮੈਨੂੰ ਤਾਂ ਕਈ ਚੀਜ਼ਾਂ ਬਾਰੇ ਮੇਰੇ ਤੇ ਲਿਖਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਪਰ ਕਿਉਂਕਿ ਮੈਂ ਪ੍ਰਧਾਨ ਸੀ, ਮੈਂ ਤਾਂ ਜੋ ਸਪਸ਼ਟੀਕਰਨ ਦਿੱਤਾ ਜਦੋਂ ਮੈਨੂੰ ਮਿਲਿਆ, ਮੈਂ ਕਿਹਾ ਜੀ ਸਿੰਘ ਸਾਹਿਬ ਜੀ ਨੂੰ ਮੈਂ ਪਹਿਲੇ ਲਿਖਿਆ ਸੀ, ਪਹਿਲੇ ਸਪਸ਼ਟੀਕਰਨ ਸੀ ਦਿੱਤਾ ਤੇ ਅਖੀਰ ਤੱਕ ਮੈਂ ਕਿਹਾ ਜੀ 10 ਸਾਲ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ
ਰਾਹੀਂ akalidal ਦੇ ਪਿਛਲੇ 6 ਮਹੀਨਿਆਂ ਤੋਂ ਹਮਲੇ ਹੋਏ, akalidal ਨੂੰ ਖਤਮ ਕਰ ਦੇ ਤੇ ਬਾਦਲ ਸਾਹਿਬ ਦਾ ਨਾਂ ਨੂੰ ਖਤਮ ਕਰ ਦੇ
ਕਿ ਨਾ ਹੀ ਨਾ ਰਹੇ। ਐ ਜੇ ਸ਼ਾਂਤ ਸਾਚਾ, ਪਰ ਅਸੀਂ ਤਾਂ ਸਿਰ ਝੁਕਾ ਕੇ ਸਾਰਾ ਕੁਝ ਹੀ ਝੋਲੀ 'ਚ ਪਾ ਲਿਆ।
ਕਿਉਂ ਪਾਇਆ? ਕਿਉਂਕਿ ਐਜ਼ akalidal ਪ੍ਰਧਾਨ ਤਾਂ ਮੇਰਾ ਫਰਜ਼ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਅਕਾਲ ਤਖਤ ਸਾਹਿਬ ਦੀ ਜਿਹੜੀ ਤਖਤ ਦੀ ਪੋਜੀਸ਼ਨ ਨੂੰ ਬਹਾਲ ਰੱਖਣਾ। ਉੱਥੇ ਤਾਂ ਝੂਠ ਬੋਲਣ ਵਾਲੇ ਕਿਹੋ ਜਿਹੇ ਖੜੇ ਹੋ ਗਏ। ਮੈਨੂੰ ਤਾਂ ਕਈ ਚੀਜ਼ਾਂ ਬਾਰੇ ਮੇਰੇ ਤੇ ਲਿਖਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਪਰ ਕਿਉਂਕਿ ਮੈਂ ਪ੍ਰਧਾਨ ਸੀ, ਮੈਂ ਤਾਂ ਜੋ ਸਪਸ਼ਟੀਕਰਨ ਦਿੱਤਾ ਜਦੋਂ ਮੈਨੂੰ ਮਿਲਿਆ, ਮੈਂ ਕਿਹਾ ਜੀ ਸਿੰਘ ਸਾਹਿਬ ਜੀ ਨੂੰ ਮੈਂ ਪਹਿਲੇ ਲਿਖਿਆ ਸੀ, ਪਹਿਲੇ ਸਪਸ਼ਟੀਕਰਨ ਸੀ ਦਿੱਤਾ ਤੇ ਅਖੀਰ ਤੱਕ ਮੈਂ ਕਿਹਾ ਜੀ 10 ਸਾਲ ਸ਼੍ਰੋਮਣੀ akalidal ਦੇ ਸਮੇਂ 'ਚ
ਰਾਹੀਂ akalidal ਦੇ ਪਿਛਲੇ 6 ਮਹੀਨਿਆਂ ਤੋਂ ਹਮਲੇ ਹੋਏ, akalidal ਨੂੰ ਖਤਮ ਕਰਦੇ ਤੇ ਬਾਦਲ ਸਾਹਿਬ ਦਾ ਨਾਂ ਨੂੰ ਖਤਮ ਕਰਦੇ
ਕਿ ਨਾ ਹੀ ਨਾ ਰਹੇ। ਐ ਜੇ ਸ਼ਾਂਤ ਪਾਤਸ਼ਾਹ, ਪਰ ਅਸੀਂ ਤਾਂ ਸਿਰ ਝੁਕਾ ਕੇ ਸਾਰਾ ਕੁਝ ਹੀ ਝੋਲੀ 'ਚ ਪਾ ਲਿਆ। ਕਿਉਂ ਪਾਇਆ? ਕਿਉਂਕਿ ਐਜ਼ akalidal ਪ੍ਰਧਾਨ ਤਾਂ ਮੇਰਾ ਫਰਜ਼ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਅਕਾਲ ਤਖਤ ਸਾਹਿਬ ਦੀ ਜਿਹੜੀ ਤਖਤ ਦੀ ਪੋਜੀਸ਼ਨ ਨੂੰ ਬਹਾਲ ਰੱਖਣਾ। ਉੱਥੇ ਤਾਂ ਝੂਠ ਬੋਲਣ ਵਾਲੇ ਕਿਹੋ ਜਿਹੇ ਖੜੇ ਹੋ ਗਏ। ਮੈਨੂੰ ਤਾਂ ਕਈ ਚੀਜ਼ਾਂ ਬਾਰੇ ਮੇਰੇ ਤੇ ਲਿਖਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਪਰ ਕਿਉਂਕਿ ਮੈਂ ਪ੍ਰਧਾਨ ਸੀ, ਮੈਂ ਤਾਂ ਜੋ ਸਪਸ਼ਟੀਕਰਨ ਦਿੱਤਾ ਜਦੋਂ ਮੈਨੂੰ ਮਿਲਿਆ, ਮੈਂ ਕਿਹਾ ਜੀ ਸਿੰਘ ਸਾਹਿਬ ਜੀ ਨੂੰ ਮੈਂ ਪਹਿਲੇ ਲਿਖਿਆ ਸੀ, ਪਹਿਲੇ ਸਪਸ਼ਟੀਕਰਨ ਸੀ ਦਿੱਤਾ ਤੇ ਅਖੀਰ ਤੱਕ ਮੈਂ ਕਿਹਾ ਜੀ 10 ਸਾਲ ਸ਼੍ਰੋਮਣੀ akalidal ਦੇ ਸਮੇਂ 'ਚ
ਰਾਹੀਂ akalidal ਦੇ ਪਿਛਲੇ 6 ਮਹੀਨਿਆਂ ਤੋਂ ਹਮਲੇ ਹੋਏ, akalidal ਨੂੰ ਖਤਮ ਕਰਦੇ ਤੇ ਬਾਦਲ ਸਾਹਿਬ ਦਾ ਨਾਂ ਨੂੰ ਖਤਮ ਕਰਦੇ
ਕਿ ਨਾ ਹੀ ਨਾ ਰਹੇ। ਐ ਜੇ ਸ਼ਾਂਤ ਪਾਤਸ਼ਾਹ, ਪਰ ਅਸੀਂ ਤਾਂ ਸਿਰ ਝੁਕਾ ਕੇ ਸਾਰਾ ਕੁਝ ਹੀ ਝੋਲੀ 'ਚ ਪਾ ਲਿਆ। ਕਿਉਂ ਪਾਇਆ? ਕਿਉਂਕਿ ਐਜ਼ akalidal ਪ੍ਰਧਾਨ ਤਾਂ ਮੇਰਾ ਫਰਜ਼ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਅਕਾਲ ਤਖਤ ਸਾਹਿਬ ਦੀ ਜਿਹੜੀ ਤਖਤ ਦੀ ਪੋਜੀਸ਼ਨ ਨੂੰ ਬਹਾਲ ਰੱਖਣਾ। ਉੱਥੇ ਤਾਂ ਝੂਠ ਬੋਲਣ ਵਾਲੇ ਕਿਹੋ ਜਿਹੇ ਖੜੇ ਹੋ ਗਏ। ਮੈਨੂੰ ਤਾਂ ਕਈ ਚੀਜ਼ਾਂ ਬਾਰੇ ਮੇਰੇ ਤੇ ਲਿਖਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਪਰ ਕਿਉਂਕਿ ਮੈਂ ਪ੍ਰਧਾਨ ਸੀ, ਮੈਂ ਤਾਂ ਜੋ ਸਪਸ਼ਟੀਕਰਨ ਦਿੱਤਾ ਜਦੋਂ ਮੈਨੂੰ ਮਿਲਿਆ, ਮੈਂ ਕਿਹਾ ਜੀ ਸਿੰਘ ਸਾਹਿਬ ਜੀ ਨੂੰ ਮੈਂ ਪਹਿਲੇ ਲਿਖਿਆ ਸੀ, ਪਹਿਲੇ ਸਪਸ਼ਟੀਕਰਨ ਸੀ ਦਿੱਤਾ ਤੇ ਅਖੀਰ ਤੱਕ ਮੈਂ ਕਿਹਾ ਜੀ 10 ਸਾਲ ਸ਼੍ਰੋਮਣੀ akalidal ਦੇ ਸਮੇਂ 'ਚ
ਰਾਹੀਂ akalidal ਦੇ ਪਿਛਲੇ 6 ਮਹੀਨਿਆਂ ਤੋਂ ਹਮਲੇ ਹੋਏ, akalidal ਨੂੰ ਖਤਮ ਕਰਦੇ ਤੇ
ਬਾਦਲ ਸਾਹਿਬ ਦਾ ਨਾਂ ਨੂੰ ਖਤਮ ਕਰ ਕਿ ਨਾਂ ਹੀ ਨਾ ਰਹੇ। ਐ ਜੇ ਸ਼ਾਂਤ ਸਾਚਾ, ਪਰ ਅਸੀਂ ਤਾਂ ਸਿਰ ਝੁਕਾ ਕੇ ਸਾਰਾ ਕੁਝ ਹੀ ਝੋਲੀ 'ਚ ਪਾ ਲਿਆ। ਕਿਉਂ ਪਾਇਆ? ਕਿਉਂਕਿ ਐਜ਼ akalidal ਪ੍ਰਧਾਨ ਤਾਂ ਮੇਰਾ ਫਰਜ਼ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਅਕਾਲ ਤਖਤ ਸਾਹਿਬ ਦੀ ਜਿਹੜੀ ਤਖਤ ਦੀ ਪੋਜੀਸ਼ਨ ਨੂੰ ਬਹਾਲ ਰੱਖਣਾ। ਉੱਥੇ ਤਾਂ ਝੂਠ ਬੋਲਣ ਵਾਲੇ ਕਿਹੋ ਜਿਹੇ ਖੜੇ ਹੋ ਗਏ। ਮੈਨੂੰ ਤਾਂ ਕਈ ਚੀਜ਼ਾਂ ਬਾਰੇ ਮੇਰੇ ਤੇ ਲਿਖਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਪਰ ਕਿਉਂਕਿ ਮੈਂ ਪ੍ਰਧਾਨ ਸੀ, ਮੈਂ ਤਾਂ ਜੋ ਸਪਸ਼ਟੀਕਰਨ ਦਿੱਤਾ ਜਦੋਂ ਮੈਨੂੰ ਮਿਲਿਆ, ਮੈਂ ਕਿਹਾ ਕਿ ਸਿੰਘ ਸਾਹਿਬ ਜੀ ਨੂੰ ਮੈਂ ਪਹਿਲੇ ਲਿਖਿਆ ਸੀ, ਪਹਿਲੇ ਸਪਸ਼ਟੀਕਰਨ ਸੀ ਦਿੱਤਾ ਸੀ ਅਖੀਰ ਤੱਕ। ਮੈਂ ਕਿਹਾ ਕਿ 10 ਸਾਲ ਸ਼੍ਰੋਮਣੀ akalidal ਦੇ ਸਮੇਂ 'ਚ
ਰਾਹੀਂ akalidal ਦੇ ਪਿਛਲੇ 6 ਮਹੀਨਿਆਂ ਤੋਂ ਹਮਲੇ ਹੋਏ, akalidal ਨੂੰ ਖਤਮ ਕਰ ਦੇ ਤੇ ਬਾਦਲ ਸਾਹਿਬ ਦਾ ਨਾਂ ਨੂੰ ਖਤਮ ਕਰ
ਕਿ ਨਾਂ ਹੀ ਨਾ ਰਹੇ। ਐ ਜੇ ਸ਼ਾਂਤ ਸਾਚਾ, ਪਰ ਅਸੀਂ ਤਾਂ ਸਿਰ ਝੁਕਾ ਕੇ ਸਾਰਾ ਕੁਝ ਹੀ ਝੋਲੀ 'ਚ ਪਾ ਲਿਆ। ਕਿਉਂ ਪਾਇਆ? ਕਿਉਂਕਿ ਐਜ਼ akalidal ਪ੍ਰਧਾਨ ਤਾਂ ਮੇਰਾ ਫਰਜ਼ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਅਕਾਲ ਤਖਤ ਸਾਹਿਬ ਦੀ ਜਿਹੜੀ ਤਖਤ ਦੀ ਪੋਜੀਸ਼ਨ ਨੂੰ ਬਹਾਲ ਰੱਖਣਾ। ਉੱਥੇ ਤਾਂ ਝੂਠ ਬੋਲਣ ਵਾਲੇ ਕਿਹੋ ਜਿਹੇ ਖੜੇ ਹੋ ਗਏ। ਮੈਨੂੰ ਤਾਂ ਕਈ ਚੀਜ਼ਾਂ ਬਾਰੇ ਮੇਰੇ ਤੇ ਲਿਖਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਪਰ ਕਿਉਂਕਿ ਮੈਂ ਪ੍ਰਧਾਨ ਸੀ, ਮੈਂ ਤਾਂ ਜੋ ਸਪਸ਼ਟੀਕਰਨ ਦਿੱਤਾ ਜਦੋਂ ਮੈਨੂੰ ਮਿਲਿਆ, ਮੈਂ ਕਿਹਾ ਕਿ ਸਿੰਘ ਸਾਹਿਬ ਜੀ ਨੂੰ ਮੈਂ ਪਹਿਲੇ ਲਿਖਿਆ ਸੀ, ਪਹਿਲੇ ਸਪਸ਼ਟੀਕਰਨ ਸੀ ਦਿੱਤਾ ਸੀ ਅਖੀਰ ਤੱਕ। ਮੈਂ ਕਿਹਾ ਕਿ 10 ਸਾਲ ਸ਼੍ਰੋਮਣੀ akalidal ਦੇ ਸਮੇਂ 'ਚ
ਰਾਹੀਂ akalidal ਦੇ ਪਿਛਲੇ 6 ਮਹੀਨਿਆਂ ਤੋਂ ਹਮਲੇ ਹੋਏ, akalidal ਨੂੰ ਖਤਮ ਕਰ ਦੇ ਤੇ ਬਾਦਲ ਸਾਹਿਬ ਦਾ ਨਾਂ ਨੂੰ ਖਤਮ ਕਰ
ਕਿ ਨਾਂ ਹੀ ਨਾ ਰਹੇ। ਐ ਜੇ ਸ਼ਾਂਤ ਸਾਚਾ, ਪਰ ਅਸੀਂ ਤਾਂ ਸਿਰ ਝੁਕਾ ਕੇ ਸਾਰਾ ਕੁਝ ਹੀ ਝੋਲੀ 'ਚ ਪਾ ਲਿਆ। ਕਿਉਂ ਪਾਇਆ? ਕਿਉਂਕਿ ਐਜ਼ akalidal ਪ੍ਰਧਾਨ ਤਾਂ ਮੇਰਾ ਫਰਜ਼ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਅਕਾਲ ਤਖਤ ਸਾਹਿਬ ਦੀ ਜਿਹੜੀ ਤਖਤ ਦੀ ਪੋਜੀਸ਼ਨ ਨੂੰ ਬਹਾਲ ਰੱਖਣਾ। ਉੱਥੇ ਤਾਂ ਝੂਠ ਬੋਲਣ ਵਾਲੇ ਕਿਹੋ ਜਿਹੇ ਖੜੇ ਹੋ ਗਏ।
ਮੈਨੂੰ ਤਾਂ ਕਈ ਚੀਜ਼ਾਂ ਬਾਰੇ ਮੇਰੇ ਤੇ ਲਿਖਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਪਰ ਕਿਉਂਕਿ ਮੈਂ ਪ੍ਰਧਾਨ ਸੀ, ਮੈਂ ਤਾਂ ਜੋ ਸਪਸ਼ਟੀਕਰਨ ਦਿੱਤਾ ਜਦੋਂ ਮੈਨੂੰ ਮਿਲਿਆ, ਮੈਂ ਕਿਹਾ ਜੀ ਸਿੰਘ ਸਾਹਿਬ ਜੀ ਨੂੰ ਮੈਂ ਪਹਿਲੇ ਲਿਖਿਆ ਸੀ, ਪਹਿਲੇ ਸਪਸ਼ਟੀਕਰਨ ਸੀ ਦਿੱਤਾ ਸੀ ਅਖੀਰ ਤੱਕ। ਮੈਂ ਕਿਹਾ ਜੀ 10 ਸਾਲ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ
ਰਾਹੀਂ akalidal ਤੇ ਪਿਛਲੇ 6 ਮਹੀਨਿਆਂ ਤੋਂ ਹਮਲੇ ਹੋਏ, akalidal ਨੂੰ ਖਤਮ ਕਰਦੇ ਤੇ ਬਾਦਲ ਸਾਹਿਬ ਦਾ ਨਾਂ ਨੂੰ ਖਤਮ ਕਰਦੇ
ਕਿ ਨਾ ਹੀ ਨਾ ਰਹੇ ਐਜੇ ਸ਼ਾਂਤ ਸਾਚਾ, ਪਰ ਅਸੀਂ ਤਾਂ ਸਿਰ ਝੁਕਾ ਕੇ ਸਾਰਾ ਕੁਝ ਹੀ ਝੋਲੀ 'ਚ ਪਾ ਲਿਆ। ਕਿਉਂ ਪਾਇਆ? ਕਿਉਂਕਿ ਐਜ਼ akalidal ਪ੍ਰਧਾਨ ਤਾਂ ਮੇਰਾ ਫਰਜ਼ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਅਕਾਲ ਤਖਤ ਸਾਹਿਬ ਦੀ ਜਿਹੜੀ ਤਖਤ ਦੀ ਪੋਜੀਸ਼ਨ ਨੂੰ ਬਹਾਲ ਰੱਖਣਾ। ਉੱਥੇ ਤਾਂ ਝੂਠ ਬੋਲਣ ਵਾਲੇ ਕਿਹੋ ਜਿਹੇ ਖੜੇ ਹੋ ਗਏ। ਮੈਨੂੰ ਤਾਂ ਕਈ ਚੀਜ਼ਾਂ ਬਾਰੇ ਮੇਰੇ ਤੇ ਲਿਖਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਪਰ ਕਿਉਂਕਿ ਮੈਂ ਪ੍ਰਧਾਨ ਸੀ, ਮੈਂ ਤਾਂ ਜੋ ਸਪਸ਼ਟੀਕਰਨ ਦਿੱਤਾ ਜਦੋਂ ਮੈਨੂੰ ਮਿਲਿਆ, ਮੈਂ ਕਿਹਾ ਜੀ ਸਿੰਘ ਸਾਹਿਬ ਜੀ ਨੂੰ ਮੈਂ ਪਹਿਲੇ ਲਿਖਿਆ ਸੀ, ਪਹਿਲੇ ਸਪਸ਼ਟੀਕਰਨ ਸੀ ਦਿੱਤਾ ਸੀ ਅਖੀਰ ਤੱਕ। ਮੈਂ ਕਿਹਾ ਜੀ 10 ਸਾਲ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ
ਰਾਹੀਂ akalidal ਤੇ ਪਿਛਲੇ 6 ਮਹੀਨਿਆਂ ਤੋਂ ਹਮਲੇ ਹੋਏ, akalidal ਨੂੰ ਖਤਮ ਕਰਦੇ ਤੇ ਬਾਦਲ ਸਾਹਿਬ ਦਾ ਨਾਂ ਨੂੰ ਖਤਮ ਕਰਦੇ
ਕਿ ਨਾ ਹੀ ਨਾ ਰਹੇ ਐਜੇ ਸ਼ਾਂਤ ਸਾਚਾ, ਪਰ ਅਸੀਂ ਤਾਂ ਸਿਰ ਝੁਕਾ ਕੇ ਸਾਰਾ ਕੁਝ ਹੀ ਝੋਲੀ 'ਚ ਪਾ ਲਿਆ। ਕਿਉਂ ਪਾਇਆ? ਕਿਉਂਕਿ ਐਜ਼ akalidal ਪ੍ਰਧਾਨ ਤਾਂ ਮੇਰਾ ਫਰਜ਼ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਅਕਾਲ ਤਖਤ ਸਾਹਿਬ ਦੀ ਜਿਹੜੀ ਤਖਤ ਦੀ ਪੋਜੀਸ਼ਨ ਨੂੰ ਬਹਾਲ ਰੱਖਣਾ। ਉੱਥੇ ਤਾਂ ਝੂਠ ਬੋਲਣ ਵਾਲੇ ਕਿਹੋ ਜਿਹੇ ਖੜੇ ਹੋ ਗਏ। ਮੈਨੂੰ ਤਾਂ ਕਈ ਚੀਜ਼ਾਂ ਬਾਰੇ ਮੇਰੇ ਤੇ ਲਿਖਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਪਰ ਕਿਉਂਕਿ ਮੈਂ ਪ੍ਰਧਾਨ ਸੀ, ਮੈਂ ਤਾਂ ਜੋ ਸਪਸ਼ਟੀਕਰਨ ਦਿੱਤਾ ਜਦੋਂ ਮੈਨੂੰ ਮਿਲਿਆ, ਮੈਂ ਕਿਹਾ ਜੀ ਸਿੰਘ ਸਾਹਿਬ ਜੀ ਨੂੰ ਮੈਂ ਪਹਿਲੇ ਲਿਖਿਆ ਸੀ, ਪਹਿਲੇ ਸਪਸ਼ਟੀਕਰਨ ਸੀ ਦਿੱਤਾ ਸੀ ਅਖੀਰ ਤੱਕ। ਮੈਂ ਕਿਹਾ ਜੀ 10 ਸਾਲ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ
ਰਾਹੀਂ akalidal ਤੇ ਪਿਛਲੇ 6 ਮਹੀਨਿਆਂ ਤੋਂ ਹਮਲੇ ਹੋਏ, akalidal ਨੂੰ ਖਤਮ ਕਰਦੇ ਤੇ ਬਾਦਲ ਸਾਹਿਬ ਦਾ ਨਾਂ ਨੂੰ ਖਤਮ ਕਰਦੇ
ਕਿ ਨਾ ਹੀ ਨਾ ਰਹੇ ਐਜੇ ਸ਼ਾਂਤ ਸਾਚਾ, ਪਰ ਅਸੀਂ ਤਾਂ ਸਿਰ ਝੁਕਾ ਕੇ ਸਾਰਾ ਕੁਝ ਹੀ ਝੋਲੀ 'ਚ ਪਾ ਲਿਆ।
ਕਿਉਂ ਪਾਇਆ? ਕਿਉਂਕਿ ਐਜ਼ akalidal ਪ੍ਰਧਾਨ ਤਾਂ ਮੇਰਾ ਫਰਜ਼ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਅਕਾਲ ਤਖਤ ਸਾਹਿਬ ਦੀ ਜਿਹੜੀ ਤਖਤ ਦੀ ਪੋਜੀਸ਼ਨ ਨੂੰ ਬਹਾਲ ਰੱਖਣਾ। ਉੱਥੇ ਤਾਂ ਝੂਠ ਬੋਲਣ ਵਾਲੇ ਕਿਹੋ ਜਿਹੇ ਖੜੇ ਹੋ ਗਏ। ਮੈਨੂੰ ਤਾਂ ਕਈ ਚੀਜ਼ਾਂ ਬਾਰੇ ਮੇਰੇ ਤੇ ਲਿਖਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਪਰ ਕਿਉਂਕਿ ਮੈਂ ਪ੍ਰਧਾਨ ਸੀ, ਮੈਂ ਤਾਂ ਜੋ ਸਪਸ਼ਟੀਕਰਨ ਦਿੱਤਾ ਜਦੋਂ ਮੈਨੂੰ ਮਿਲਿਆ, ਮੈਂ ਕਿਹਾ ਜੀ ਸਿੰਘ ਸਾਹਿਬ ਜੀ ਨੂੰ ਮੈਂ ਪਹਿਲੇ ਲਿਖਿਆ ਸੀ, ਪਹਿਲੇ ਸਪਸ਼ਟੀਕਰਨ ਸੀ ਦਿੱਤਾ ਸੀ ਅਖੀਰ ਤੱਕ। ਮੈਂ ਕਿਹਾ ਜੀ 10 ਸਾਲ ਸ਼੍ਰੋਮਣੀ akalidal ਦੇ ਸਮੇਂ 'ਚ
ਰਾਹੀਂ akalidal ਦੇ ਪਿਛਲੇ 6 ਮਹੀਨਿਆਂ ਤੋਂ ਹਮਲੇ ਹੋਏ, akalidal ਨੂੰ ਖਤਮ ਕਰ ਦੇ ਤੇ ਬਾਦਲ ਸਾਹਿਬ ਦਾ ਨਾਂ ਨੂੰ ਖਤਮ ਕਰ ਦੇ
ਕਿ ਨਾ ਹੀ ਨਾ ਰਹੇ ਐ ਜੇ ਸ਼ਾਂਤ ਸਾਚਾ, ਪਰ ਅਸੀਂ ਤਾਂ ਸਿਰ ਝੁਕਾ ਕੇ ਸਾਰਾ ਕੁਝ ਹੀ ਝੋਲੀ 'ਚ ਪਾ ਲਿਆ। ਕਿਉਂ ਪਾਇਆ? ਕਿਉਂਕਿ ਐਜ਼ akalidal ਪ੍ਰਧਾਨ ਤਾਂ ਮੇਰਾ ਫਰਜ਼ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਅਕਾਲ ਤਖਤ ਸਾਹਿਬ ਦੀ ਜਿਹੜੀ ਤਖਤ ਦੀ ਪੋਜੀਸ਼ਨ ਨੂੰ ਬਹਾਲ ਰੱਖਣਾ। ਉੱਥੇ ਤਾਂ ਝੂਠ ਬੋਲਣ ਵਾਲੇ ਕਿਹੋ ਜਿਹੇ ਖੜੇ ਹੋ ਗਏ। ਮੈਨੂੰ ਤਾਂ ਕਈ ਚੀਜ਼ਾਂ ਬਾਰੇ ਮੇਰੇ ਤੇ ਲਿਖਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਪਰ ਕਿਉਂਕਿ ਮੈਂ ਪ੍ਰਧਾਨ ਸੀ, ਮੈਂ ਤਾਂ ਜੋ ਸਪਸ਼ਟੀਕਰਨ ਦਿੱਤਾ ਜਦੋਂ ਮੈਨੂੰ ਮਿਲਿਆ, ਮੈਂ ਕਿਹਾ ਜੀ ਸਿੰਘ ਸਾਹਿਬ ਜੀ ਨੂੰ ਮੈਂ ਪਹਿਲੇ ਲਿਖਿਆ ਸੀ, ਪਹਿਲੇ ਸਪਸ਼ਟੀਕਰਨ ਸੀ ਦਿੱਤਾ ਸੀ ਅਖੀਰ ਤੱਕ। ਮੈਂ ਕਿਹਾ ਜੀ 10 ਸਾਲ ਸ਼੍ਰੋਮਣੀ akalidal ਦੇ ਸਮੇਂ 'ਚ
ਰਾਹੀਂ akalidal ਦੇ ਪਿਛਲੇ 6 ਮਹੀਨਿਆਂ ਤੋਂ ਹਮਲੇ ਹੋਏ, akalidal ਨੂੰ ਖਤਮ ਕਰ ਦੇ ਤੇ ਬਾਦਲ ਸਾਹਿਬ ਦਾ।